ਸਸ਼ਿਕਾ ਮੇਰਾ ਨਾਮ ਪਿੰਕੀ ਮੈਂ ਪੰਜਾਬ ਸਰਕਾਰ ਦੇ ਵਿਭਾਗ ਜਲ ਸਪਲਾਈ ਅਤੇ ਸੈਨੀਟੇਸ਼ਨ ਮੰਡਲ ਇੱਕ ਦਲੰਦਰ ਵਿਖੇ ਬਤੌਰ ਸਟੈਨੂ ਦੀ ਸੇਵਾ ਨਿਭਾ ਰਹੀ ਹਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰੀ ਸਕੂਲੀ ਪੜ੍ਹਾਈ ਸਰਕਾਰੀ ਸਕੂਲ ਪਟਿਆਲਾ ਤੋਂ ਹੀ ਹੋਈ ਹੈ ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਕੀਤੀ ਜੋ ਕਿ ਮੈਂ ਸਰਕਾਰੀ ਮੀਂਦਰਾ ਕਾਲਜ ਦੌਰਾਨ ਕੀਤੀ ਉਸ ਤੋਂ ਬਾਅਦ ਹੀ ਮੈਨੂੰ ਪਤਾ ਲੱਗਿਆ ਕਿ ਸੈਨੋਗ੍ਰਾਫੀ ਦਾ ਕੋਰਸ ਪੰਜਾਬ ਵੱਲੋਂ ਕਰਵਾਇਆ ਜਾਂਦਾ ਹੈ ਜਿਸ ਦੇ ਵਿੱਚ ਮੈਂ ਦਾਖਲਾ ਲਿਆ ਤੇ ਉਹ ਕੋਰਸ ਮੈਂ 2 ਸਾਲਾਂ ਵਿੱਚ ਕੀਤਾ ਜਦਕਿ ਉਸ ਦੌਰਾਨ ਕੋਈ ਵੀ ਪੋਸਟ ਜੋ ਕਿ ਮੌਜੂਦਾ ਪੰਜਾਬ ਸਰਕਾਰ ਦੀ ਉਸ ਸਮੇਂ ਦੀ 2016 ਦੀ ਉਹਨਾਂ ਵੱਲੋਂ ਕੋਈ ਵੀ ਪੋਸਟ ਸੈਨੋ ਦੀ ਨਹੀਂ ਗੱਡੀ ਗਈ ਉਸ ਤੋਂ ਬਾਅਦ ਬਹੁਤ ਲੰਬਾ ਸਮਾਂ ਇੰਤਜ਼ਾਰ ਕਰਨ ਤੋਂ ਬਾਅਦ ਘੱਟੋ-ਘੱਟ 6-7 ਸਾਲ ਆਜੂ ਸਾਨੂੰ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਜਿਨ੍ਹਾਂ ਨੇ 95 ਦੀਆਂ ਪੰਜਾਬ ਦੇ ਵਿੱਚ ਭਰਤੀ ਕੱਢੀ ਤੇ ਸਾਨੂੰ ਇਸ ਰੁਜ਼ਗਾਰ ਦਾ ਮੌਕਾ ਪ੍ਰਦਾਨ ਕੀਤਾ ਮੈਂ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਹਰ ਸਮੇਂ ਸਮੇਂ ਤੇ ਰੁਜ਼ਗਾਰ ਦੇ ਉਪਰਾਲੇ ਕੀਤੇ ਜਾ ਰਹੇ ਹਨ ਸਰਕਾਰੀ ਨੌਕਰੀਆਂ ਨੌਜਵਾਨਾਂ ਨੂੰ ਦਿੱਤੀਆਂ ਜਾ ਰਹੀਆਂ ਹਨ ਜਿਨ੍ਹਾਂ ਵਿੱਚੋਂ ਮੈਂ ਵੀ ਇੱਕ ਹਾਂ ਮੈਨੂੰ ਵੀ ਸਰਕਾਰੀ ਨੌਕਰੀ ਮਿਲੀ ਹੈ ਮੈਂ ਬਹੁਤ ਖੁਸ਼ ਹਾਂ ਪੰਜਾਬ ਦੇ ਪਰਿਵਾਰ ਦਾ ਮੁਖੀ ਹਾਂ ਤੁਨ ਮੈਨੂੰ ਵਧੀਆ ਲੱਗ ਰਿਹਾ ਕਿ ਸਾਡੀਆਂ ਧੀਆਂ ਪੈਣਾ ਸਾਡੇ ਪੁੱਤ ਭਤੀਜੇ ਨੌਕਰੀ ਕਰਨਾ ਆਪਣਾ ਕਰਾਈਟੇਰੀਆ ਸੇਮ ਹੈ ਨੋ ਰਿਸ਼ਵਤ ਨੋ ਲੋਬਿੰਗ ਨੋ ਸਪਾਰਸ